ਥੱਲੇ ਛੱਡ ਦੇ, ਥੱਲੇ।
ਥੱਲੇ ਛੱਡ, ਥੱਲੇ।
ਉਹ ਨੇੜੇ ਆ ਜਾ। ਡਲਾ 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 ਫੜਾ। ਨੇੜੇ ਆ ਜਾ। ਛੱਡ ਦੇ, ਛੱਡ ਦੇ, ਛੱਡ ਦੇ। ਕਿੱਥੇ ਆ ਪਿਸਤੌਲ? ਕਿੱਥੇ ਆ? ਆਈ ਪਿਸਤੌਲ।
ਮੈਂ ਅਤੇ ਮੇਰੇ ਪਿਤਾ ਜੀ ਅਤੇ ਮੇਰੇ ਚਾਚਾ ਜੀ ਦਾ ਲੜਕਾ ਮਨਜੋਤ ਜੀ, ਅਸੀਂ ਖੇਤਾਂ ਵੱਲ ਜਾ ਰਹੇ ਸੀਗੇ। ਸਾਡੇ ਆਮ ਹੀ ਪਸ਼ੂ ਆ ਜਾਂਦੇ ਖੇਤਾਂ ਦੇ ਵਿੱਚ। ਜਦੋਂ ਮੈਂ ਅੱਗੇ ਸੀਗਾ, ਮੇਰੇ ਪਿਤਾ ਜੀ ਅਤੇ ਮੇਰਾ ਚਾਚੇ ਦਾ ਲੜਕਾ ਪਿੱਛੇ ਸੀਗਾ। ਜਿਵੇਂ ਹੀ ਮੈਂ ਅੱਗੇ ਗਿਆ ਅਤੇ ਮੇਰੀ ਸਾਡੀ ਕਣਕ ਦੇ ਵਿੱਚ ਕੋਈ ਅਣਪਛਾਤਾ ਬੰਦਾ ਬੈਠਾ ਸੀਗਾ ਅਤੇ ਉਹ ਤੋਂ ਬਾਅਦ ਜਿਵੇਂ ਮੈਂ ਉਹਨੂੰ ਬੋਲਿਆ ਕਿ ਬਈ ਕੋਈ ਬਾਈ ਤੂੰ ਕੌਣ ਆ, ਤਾਂ ਉਹ ਉਹਦੇ ਕੋਲ ਇੱਕ ਪਿਸਟਲ ਸੀਗਾ। ਉਹ ਖੜ੍ਹਾ ਹੋ ਕੇ ਮੇਰੇ ਵੱਲ ਆਇਆ ਅਤੇ ਮੇਰੇ ਗਲ ਮੈਨੂੰ ਹੱਥ ਪਾਇਆ ਅਤੇ ਉਹ ਜੋ ਬੰਦਾ ਸੀ ਉਹ ਉਹਦਾ ਮੂੰਹ ਅਨਕਵਰ ਸੀਗਾ ਉਸ ਟਾਈਮ। ਉਹ ਸੁਖਜਿੰਦਰ ਸਿੰਘ ਫੌਜੀ, ਜੋ ਸਾਡਾ ਗੁਆਂਢੀ ਸੀਗਾ, ਪਰਮੇਸ਼ਰ ਸਿੰਘ ਦਾ ਮੁੰਡਾ, ਉਹ ਨਿਕਲਿਆ। ਉਹਨੇ ਮੈਨੂੰ ਬਸ ਇਹੀ ਕਿਹਾ ਮੇਰੇ ਹਿੱਕ ਨਾਲ ਪਿਸਟਲ ਲੈ ਕੇ ਬਈ ਆਪਣਾ ਪੁਰਾਣੀ ਰੰਜਿਸ਼ ਆ ਅਤੇ ਮੈਂ ਤਾਂ ਤੇਰਾ ਤੈਨੂੰ ਮਾਰਨ ਹੀ ਆਇਆ, ਕੰਡਾ ਹੀ ਕੱਢਣ ਆਇਆ ਤੇਰਾ। ਜਿਵੇਂ ਮੈਂ ਉਹਨੂੰ ਉਲਝਾਇਆ ਬਈ ਸਾਡੇ ਇੱਥੇ ਮੋਟਰਾਂ 'ਤੇ ਕੈਮਰੇ ਲੱਗੇ ਆ, ਤਾਂ ਉਹਨੇ ਮੈਨੂੰ ਮੇਰੇ ਫੈਰ ਮਾਰਨ ਦੀ ਕੋਸ਼ਿਸ਼ ਕੀਤੀ। ਥੋੜ੍ਹਾ ਜਿਹਾ ਮੈਂ ਧੱਕਾ ਮਾਰਿਆ, ਫੈ ਉਹਨੇ ਫੈਰ ਮਾਰਿਆ, ਮੈਂ ਥੋੜ੍ਹਾ ਜਿਹਾ ਝੁਕਿਆ, ਮੇਰੇ ਕੰਨਾਂ ਕੋਲੋਂ ਦੀ ਫੈਰ ਲੰਘਿਆ ਪਹਿਲਾਂ। ਮੈਨੂੰ ਮਾਰਨ ਦੇ ਕਾਰਨ ਕਰਕੇ ਉਹਨੇ ਫੈਰ ਚਲਾਇਆ ਜੀ ਪਹਿਲਾਂ। ਜਿਵੇਂ ਮੈਂ ਪਿੱਛੇ ਥੋੜ੍ਹਾ ਜਿਹਾ ਭੱਜਿਆ, ਫਿਰ ਉਹਨੇ ਦੂਜਾ ਫੈਰ ਮੇਰੇ ਵੱਲ ਮਾਰਿਆ, ਉਹ ਵੀ ਫੈਰ ਮੇਰੇ ਲੱਤਾਂ ਕੋਲੋਂ ਦੀ ਟੱਪਿਆ। ਇੰਨੇ ਨੂੰ ਮੇਰੇ ਮਗਰ ਜੋ ਮੇਰੇ ਪਿਤਾ ਜੀ ਸੀ, ਮੇਰੇ ਚਾਚੇ ਦਾ ਲੜਕਾ ਸੀ, ਉਹਨਾਂ ਨੇ ਰੌਲਾ ਪਾਤਾ ਬਈ ਮੁੰਡਾ ਮਾਰਤਾ ਸਾਡਾ, ਮੁੰਡਾ ਮਾਰਤਾ। ਫੌਜੀ ਜਿਹੜਾ ਸੁਖਜਿੰਦਰ ਸਿੰਘ ਸੀਗਾ ਉਹ ਘਬਰਾ ਗਿਆ ਅਤੇ ਉਵੇਂ ਉਹ ਭੱਜ ਗਿਆ। ਪਿੱਛੇ ਪਿੱਛੇ ਅਸੀਂ ਭੱਜ ਗਏ ਉਹਦੇ। ਉਹ ਕੱਸੀ ਟੱਪਿਆ, ਜੋ ਸੂਆ ਸਾਨੂੰ ਲੱਗਦਾ ਉਹ ਟੱਪਿਆ। ਅਸੀਂ ਦੂਜੇ ਪਿੰਡ, ਪਿੰਡ ਭਲੇਰੀਆਂ, ਪਿੰਡ ਖਾਨੇ ਕੀ ਢਾਬ ਅਤੇ ਆਪਦੇ ਪਿੰਡ ਹੋਕਾ ਦਵਾਇਆ ਉਸ ਪ੍ਰਤੀ ਬਈ ਬੰ ਕੋਈ ਸੁਖਜਿੰਦਰ ਸਿੰਘ ਫੌਜੀ ਮੁੰਡੇ ਨੂੰ ਮਾਰਨਾ ਚਾਹ ਰਿਹਾ। ਅਤੇ ਉਵੇਂ ਜਿਵੇਂ ਪਿੰਡ ਵਾਲਿਆਂ ਨੇ ਘੇਰਾ ਪਾਇਆ, ਪਹਿਲਾਂ ਫੌਜੀ ਕਣਕ ਦੇ ਵਿੱਚ ਜਾ ਕੇ ਲੁਕਿਆ, ਪਹਿਲਾਂ ਇਹ ਖਾਨੇ ਕੀ ਢਾਬ ਦੀ ਹੱਦ ਵੱਲ ਗਿਆ, ਫਿਰ ਉੱਥੋਂ ਭੱਜਦਾ ਭੱਜਦਾ ਫਿਰ ਇਹ ਪਿੰਡ ਭਲੇਰੀਆਂ ਦੀ ਹੱਦ 'ਚ ਅਸੀਂ ਟੈਲਾਂ 'ਤੇ ਘੱਟੋ ਘੱਟ ਢਾਈ ਤਿੰਨ ਸੌ ਬੰਦਾ ਸੀ ਦੋਨਾਂ ਪਿੰਡਾਂ ਦਾ। ਫਿਰ ਅਸੀਂ ਇਹਨੂੰ ਕਾਬੂ ਕੀਤਾ। ਜਿਵੇਂ ਹੀ ਭੱਜ ਰਿਹਾ ਸੀਗਾ, ਉਵੇਂ ਹੀ ਨਾਲ ਨਾਲ ਜੋ ਵੀ ਇਹਦੇ ਸਾਹਮਣੇ ਕੋਈ ਬੰਦਾ ਆ ਰਿਹਾ ਸੀ, ਉਹਦੇ ਸਾਹਮਣੇ ਫਾਇਰ ਕਰ ਰਿਹਾ ਸੀਗਾ ਵੀ ਕੋਈ ਬੰਦਾ ਮੈਨੂੰ ਹੱਥ ਨਾ ਪਾਵੇ। ਜਿਵੇਂ ਇਹਨੇ ਇਹਦੇ ਕੋਲੇ ਅਸਲਾ ਖਤਮ ਹੋਇਆ, ਇਹਦੇ ਕੋਲ ਨਜਾਇਜ਼ ਅਸਲਾ ਸੀਗਾ ਤਿੰਨ ਸੌ ਪੰਦਰਾਂ ਬੋਰ ਦਾ, ਜਿਵੇਂ ਇਹਦੇ ਕੋਲ ਨਜਾਇਜ਼ ਅਸਲਾ ਖਤਮ ਹੋਇਆ ਉਦੋਂ ਇਹਨੇ ਹਥਿਆਰ ਸੁੱਟਿਆ। ਉਦੋਂ ਬਾਅਦ ਪਿੰਡ ਵਾਲਿਆਂ ਨੇ ਕਾਬੂ ਕੀਤਾ।
ਤੁਹਾਡੇ ਤੇ ਕਿੰਨੇ ਫਾਇਰ ਕੀਤੇ ਉਹਨੇ?
ਮੇਰੇ 'ਤੇ ਜੀ ਇਹਨੇ ਦੋ ਫਾਇਰ ਕੀਤੇ, ਇੱਕ ਤਾਂ ਮੇਰੇ ਸਾਹਮਣੇ ਕੀਤਾ, ਉਹ ਕੁਦਰਤ ਰੱਬ ਦੀ ਬਖਸ਼ਿਸ਼ ਵੱਲੋਂ ਮੈਂ ਝੁੱਕ ਗਿਆ ਥੋੜ੍ਹਾ ਜਿਹਾ, ਮੇਰੇ ਕੰਨਾਂ ਕੋਲੋਂ ਹੀ ਲੰਘਿਆ ਪਹਿਲਾ ਫਾਇਰ।
ਹੂੰ।
ਜਦੋਂ ਮੈਂ ਪਿੱਛੇ ਹੋ ਕੇ ਭੱਜਣਾ ਚਾਹਿਆ, ਫਿਰ ਇਹਨੇ ਦੂਜਾ ਫਾਇਰ ਕੀਤਾ ਨਾਲ ਦੀ ਨਾਲ, ਉਹ ਮੇਰੇ ਲੱਤਾਂ ਦੇ ਕੋਲੋਂ ਦੀ ਵੱਜਿਆ ਜੀ।
ਕਾਹਦੇ ਨਾਲ ਕੀਤੇ, ਕੀ ਸੀਗਾ ਕੀ ਇਹਦੇ ਕੋਲ?
ਇਹਦੇ ਕੋਲੇ ਜੀ ਕੱਟਾ ਸੀਗਾ, ਜੋ ਨਜਾਇਜ਼ ਆਪਾਂ ਆਖਦੇ ਹਾਂ, ਤਿੰਨ ਸੌ ਪੰਦਰਾਂ ਬੋਰ ਸੀਗਾ ਉਹਦੇ ਉੱਤੇ ਲਿਖਿਆ, ਉਹ ਪੁਲਿਸ ਨੇ ਜ਼ਬਤ ਕਰ ਲਿਆ ਜੀ।
ਹੂੰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਉਹਦੇ 'ਤੇ ਧਾਰਾ ਤਿੰਨ ਸੌ ਸੱਤ ਲਗਾ ਦਿੱਤੀ ਗਈ ਹੈ, ਨਜਾਇਜ਼ ਅਸਲੇ ਦੀ ਧਾਰਾ ਲਗਾ ਦਿੱਤੀ ਹੈ।
ਪਹਿਲਾਂ ਦੀ ਵੀ ਕੋਈ ਤੁਹਾਡੀ ਰੰਜਿਸ਼ ਉਹਦੇ ਨਾਲ?
ਪਹਿਲਾਂ ਜੀ ਬਹੁਤ ਹੀ ਪੁਰਾਣੀ ਪੱਚੀ ਤੀਹ ਸਾਲਾਂ ਦੀ ਕੁਛ ਮਾੜੀ ਮੋਟੀ ਜ਼ਮੀਨ ਨੂੰ ਲੈ ਕੇ ਰੰਜਿਸ਼ ਸੀ।
ਪੁਰਾਣੀ ਪੱਚੀ ਤੀਹ ਸਾਲ।
ਉਸ ਤੋਂ ਬਾਅਦ ਪੱਚੀ ਸਾਲ ਹੋ ਗਿਆ, ਕੋਈ ਰੌਲਾ ਨਹੀਂ ਸੀਗਾ। ਸਾਡੇ ਵੱਲੋਂ ਵੀ ਇਹ ਨਹੀਂ ਸੀਗੇ, ਸਾਡੇ ਗਵਾਂਢੀ ਸੀਗੇ, ਸਾਡੇ ਦਿਮਾਗ 'ਚ ਹੈ ਨਹੀਂ ਸੀ ਕੋਈ। ਪਰ ਇਹ ਮੁੰਡਾ ਦਸ ਸਾਲ ਤੋਂ ਆਰਮੀ ਦੇ ਵਿੱਚ ਜੋਬ ਕਰ ਰਿਹਾ ਕਰ ਰਿਹਾ ਸੀਗਾ ਅਤੇ ਪਤਾ ਨਹੀਂ ਰੱਬ ਨੇ ਕੀ ਇਹਦੇ ਦਿਮਾਗ 'ਚ ਪਾਇਆ ਅਤੇ ਅਚਾਨਕ ਇਹਨੇ ਸਾਡੇ 'ਤੇ ਹਮਲਾ ਕਰਤਾ। ਬਸ ਇਹਦਾ ਆਹੀ ਸੀਗਾ ਵੀ ਅਸੀਂ ਤਾਂ ਮੈਂ ਤਾਂ ਤੈਨੂੰ ਮਾਰਨ ਹੀ ਆਇਆ, ਤੁਹਾਡੇ ਖਾਨਦਾਨ ਨੂੰ ਖਤਮ ਹੀ ਕਰਨਾ ਹੈ।
ਮੇਰਾ ਬੇਟਾ ਮਾਰ ਦੇਣਾ ਸੀ ਜੀ ਫੌਜੀ ਨੇ, ਤੇ ਦੂਜਾ ਮੁੰਡਾ ਵੀ ਇਹਦਾ ਫੌਜੀ ਹੈ ਜੀ, ਇਹਦੇ ਪਿਓ ਪਹਿਲਾਂ ਕਤਲ ਕਰਕੇ ਆਇਆ ਜੀ।
ਹੂੰ। ਹੂੰ।
ਸਾਡੀ ਕੋਈ ਸੁਣਵਾਈ ਕੀਤੀ ਜਾਵੇ ਜੀ। ਇਹ ਕੱਲ੍ਹ ਦਾ ਪਰਚਾ ਕੱਟਿਆ ਗਿਆ, ਉਸ ਤੋਂ ਬਾਅਦ ਸਾਡੀ ਕੋਈ ਸੁਣਵਾਈ ਹੁਣ ਕਰੋ ਜੀ, ਕਰ ਹੱਲ ਕਰੋ ਇਹਦਾ ਜੀ।
ਕੀ ਪੁਲਿਸ ਫੜ ਲਏ ਸੀ ਮੌਕੇ ਤੇ ਉਹਨੂੰ?
ਮੌਕੇ 'ਤੇ ਤਿੰਨ ਪਿੰਡਾਂ ਦੀ ਸੀਗੀ ਪੰਚ- ਪੰਚਾਇਤ ਜੀ, ਖਾਨੇ ਦੀ ਢਾਬ, ਭਲੇਰੀਆਂ ਤੇ ਲੱਕੜ ਵਾਲਾ, ਤਿੰਨ ਸੌ ਬੰਦੇ ਨੇ ਬੰਦਾ ਫੜਿਆ ਜੀ।
ਹੂੰ। ਹੂੰ। ਹੂੰ।
ਤੇ ਉਹ ਤੋਂ ਬਾਅਦ ਕੋਈ ਕਾਰਵਾਈ ਕਰੋ ਜੀ ਇਹਦੇ। ਮੇਰੇ ਮੇਰੇ ਦੂਜੇ ਵੀ ਮਾਰ ਸਕਦਾ ਜੀ ਪਿਓ ਪੁੱਤ ਦਾ, ਹਜੇ ਵੀ ਸਾਨੂੰ ਧਮਕੀਆਂ ਦੇ ਗਿਆ ਰਾਤ ਵੀ ਜੀ।
ਹੂੰ। ਕੀ ਕੋਈ ਤੁਹਾਡੇ ਪੁਰਾਣੀ ਲੜਾਈ ਲੜੂਈ ਕੋਈ ਹੈ?
ਪੁਰਾਣੀ ਪੁਰਾਣੀ ਲੜਾਈ ਹੈ ਜੀ ਸਾਡੀ, ਤੀਹ ਸਾਲਾਂ ਪ- ਪਹਿਲਾਂ ਸੀ, ਤੀਹ ਸਾਲ ਦੀ।
ਹੂੰ।
ਉਹ ਰੰਜਿਸ਼ ਕਰਕੇ ਜੀ ਸਾਡੇ ਖੇਤ 'ਚ ਆ ਕੇ ਬੈਠ ਬੈਠ ਗਿਆ ਜੀ।
ਹੂੰ। ਤੇ ਉਹਨਾਂ ਦੂ
ਮੇਰਾ ਬੇਟਾ ਜੌਬ 'ਤੇ ਜਾ ਰਿਹਾ ਜੀ, ਮੈਨੂੰ ਬਹੁਤ ਖਤਰਾ ਜੀ।
ਦੂਜਾ ਮੁੰਡਾ ਵੀ ਆਰਮੀ ਚ ਲੱਗਿਆ?
ਦੂਜਾ ਵੀ ਆਰਮੀ 'ਚ ਲੱਗਿਆ ਜੀ।
ਦੋਨੇ ਆਰਮੀ ਚ।
ਹਾਂਜੀ, ਦੋਨੇ ਆਰਮੀ 'ਚ ਹੈ ਜੀ। ਉਹ ਕਈ ਇਹ ਬਚ ਗਿਆ ਤਾਂ ਕੱਲ੍ਹ ਨੂੰ ਉਹ ਵੀ ਸਾਨੂੰ ਮਾਰ ਸਕਦਾ ਜੀ।
ਅ, ਹਾਂਜੀ, ਇਹਨਾਂ ਦੋ ਗੁਆਂਢੀ ਨੇ ਆਪਸ ਵਿੱਚ। ਅ, ਇਹ ਸੁਖਜਿੰਦਰ ਸਿੰਘ ਹੈ, ਫੌਜੀ ਹੈ, ਪਰਮੇਸ਼ਰ ਸਿੰਘ ਦਾ ਬੇਟਾ, ਮਿਲਟਰੀ 'ਚ ਹੈ, ਮਿਲਟਰੀ 'ਚੋਂ ਛੁੱਟੀ ਆਇਆ ਸੀ। ਇਹਦੇ ਫਾਦਰ ਦਾ ਪਹਿਲਾਂ ਰੌਲਾ ਸੀ ਇੱਕ ਪਹੀ ਦਾ, ਉਹਦੇ ਕਾਰਨ ਇਹਨੇ ਕੋਈ ਉੱਥੋਂ ਮੇਰਠ ਤੋਂ ਇੱਕ ਕੱਟਾ ਵਗੈਰਾ ਲੈ ਕੇ ਇਹਨੇ ਮੁੰਡੇ 'ਤੇ ਫਾਇਰ ਕੀਤੇ ਨੇ।
ਕੀ ਮਤਲਬ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਆਪਾਂ ਲ- ਬੰਦਾ ਅਰੈਸਟ ਕਰ ਲਿਆ ਸਰ, ਰਿਕਵਰੀ ਕਰਾ ਲਈ ਹੈ ਅਤੇ ਉਹਨੂੰ ਅੱਜ ਅਸੀਂ ਪੇਸ਼ ਕਰਕੇ ਪੁਲਿਸ ਰਿਮਾਂਡ ਲਾ ਕੇ ਅਗਲੀ ਕਾਰਵਾਈ ਜੋ ਵੀ ਹੋਊਗੀ ਉਹ ਕਰਾਂਗੇ।
ਹੂੰ। ਕੋਈ ਇੰਜਰਡ ਵਗੈਰਾ ਤਾਂ ਨਹੀਂ ਹੋਈ ਬੰਦੇ?
ਨਹੀਂ, ਹਜੇ ਤਾਂ ਇੰਜਰਡ ਨਹੀਂ ਹੈ, ਮਤਲਬ ਬਚਾਅ ਹੋ ਗਿਆ, ਫਾਇਰ ਜ਼ਰੂਰ ਕੀਤੇ ਉਹਨਾਂ ਨੇ।